ਬੜੇ ਲੰਬੇ ਟਾਈਮ ਬਾਅਦ ਅਸੀਂ ਕੋਈ ਇਸ ਤਰ੍ਹਾਂ ਦਾ ਮੁੱਦਾ ਪਰਦੇ ਦੇ ਉੱਪਰ ਵਿਚਰਦਾ ਦੇਖਿਆ। ਫਿਰ ਸਾਨੂੰ ਮਨੋਰੰਜਨ ਦੇ ਨਾਲ ਨਾਲ ਚੰਗੇ ਸੁਨੇਹੇ ਵੀ ਦੇਣੇ ਪੈਣੇ ਆ। ਇਹ ਮੂਵੀ ਨੂੰ ਸੱਚੀ ਬੱਚਿਆਂ ਨੂੰ ਦਿਖਾਉਣ ਵਾਲੀ, ਪਰਿਵਾਰ ਦੇ ਨਾਲ ਦੇਖਣ ਵਾਲੀ ਫਿਲਮ ਆ, ਜਿੱਥੇ ਤੁਹਾਡੇ ਬੱਚੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੋਣਗੇ ਵੀ ਉਹਨਾਂ ਨੂੰ ਵਾਕਈ ਅੱਜ ਕੁਝ ਚੰਗਾ ਸਿੱਖਣ ਨੂੰ ਮਿਲਿਆ। ਦੇ ਬਹੁਤ ਸਾਰੇ ਕੁਐਸਚਨ ਸੀਗੇ ਔਰ ਬਹੁਤ ਸਾਰੀਆਂ ਉਹਨਾਂ ਨੇ ਅੱਜ ਮੇਰੇ ਨਾਲ ਗੱਲਾਂ ਦੀ ਸਾਂਝ ਪਾਈ ਵੀ ਪਾਪਾ, ਇਦਾਂ ਵੀ ਹੁੰਦਾ ਸਮਾਜ ਦੇ ਵਿੱਚ, ਇਦਾਂ ਵੀ ਕੋਈ ਲਾਲਚ ਦੇ ਨਾਲ ਕਿਸੇ ਦਾ ਪਰਿਵਾਰ ਤਬਾਹ ਕਰ ਦਿੰਦਾ।
ਰਾਵੀ ਦੇ ਕੰਢੇ ਤੇ ਵਸੇ ਇੱਕ ਪਿੰਡ ਦੀ ਕਹਾਣੀ ਹੈ। ਪੰਜਾਬੀ ਸਿਨੇਮੇ ਦੇ ਵਿੱਚ ਜਦੋਂ ਸਿਨੇਮੇ ਦੀ ਗੱਲ ਹੋਏਗੀ ਤਾਂ ਇੱਕ ਮਾਈਲਸਟੋਨ ਫਿਲਮ ਸਾਬਤ ਹੋਣੀ ਹੈ, ਇਹਦੀ ਹਮੇਸ਼ਾ ਗੱਲ ਹੋਏਗੀ। ਪਿਓ ਧੀ ਅਗਰ ਬੈਠ ਕੇ ਇਕੱਠੇ ਦੇਖਣਗੇ ਤਾਂ ਇਹ ਨਹੀਂ ਵੀ ਕਿਸੇ ਦੀ ਅੱਖ ਨੀਵੀਂ ਹੋਏਗੀ। ਇੰਨੀ ਸਾਫ਼ ਸੁਥਰੀ, ਇੰਨੀ ਪਿਆਰੀ ਫਿਲਮ ਹੈ।
ਇਹ Raavi De Kande ਫਿਲਮ ਆਪਣੇ ਆਪ ਦੇ ਵਿੱਚ ਇੱਕ ਬੇਮਿਸਾਲ ਮੂਵੀ ਹੈ ਜੀ। ਬਹੁਤ ਹੀ ਵਧੀਆ ਇੱਕ ਉਹਦੇ ਵਿੱਚ ਪੰਕਜ ਕਪੂਰ ਜੀ ਨੇ ਕਿਰਦਾਰ, ਸਾਡੀ ਭੈਣ ਸੰਦੀਪ ਸਿੱਧੂ ਨੇ ਔਰ ਬਾਕੀ ਸਾਰੇ ਕਲਾਕਾਰਾਂ ਨੇ ਇੱਕ ਜਿਉਂਦੀ ਜਾਗਦੀ ਤਸਵੀਰ ਪੇਸ਼ ਕੀਤੀ ਹੈ ਅੱਜ ਸਮਾਜ ਦੇ ਵਿੱਚ ਜਿਹੜੀਆਂ ਕਮੀਆਂ ਨੇ, ਕੁਰੀਤੀਆਂ ਨੇ, ਸਾਡੇ ਇੱਕ ਸਮਾਜ ਦੀਆਂ ਬੁਰਾਈਆਂ ਨੇ, ਜਿਹਦੇ ਵਿੱਚ ਖਾਸ ਕਰਕੇ ਲਾਲਚ ਵੱਧ ਰਿਹਾ ਜਿਹੜਾ ਲੋਕਾਂ ਦੇ ਵਿੱਚ, ਦਾਜ ਦਹੇਜ। ਬੜੇ ਲੰਬੇ ਟਾਈਮ ਬਾਅਦ ਅਸੀਂ ਕੋਈ ਇਸ ਤਰ੍ਹਾਂ ਦਾ ਮੁੱਦਾ ਪਰਦੇ ਦੇ ਉੱਪਰ ਵਿਚਰਦਾ ਦੇਖਿਆ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੇ ਚੰਗੇ ਕੰਟੈਂਟ ਸਾਹਮਣੇ ਆਉਣਗੇ, ਕਿਉਂਕਿ ਸਾਡਾ ਬਹੁਤ ਸਾਰਾ ਯੂਥ ਆ ਜਿਹੜਾ ਉਹ ਸਿਨੇਮੇ ਨਾਲ ਜੁੜਿਆ ਹੋਇਆ, ਮੂਵੀਆਂ ਦੇਖਦੇ ਆ, ਤੇ ਉਹਦੇ ਵਿੱਚ ਸਿਰਫ ਇੱਕ ਮਨੋਰੰਜਨ ਇਕੱਲਾ ਦੇਖ ਕੇ ਹੀ ਮੂਵੀ ਦੇ ਵਿੱਚ ਉਹਨੂੰ ਆਪਾਂ ਇਸ ਤਰੀਕੇ ਨਾਲ ਕੰਮ ਨਹੀਂ ਕਰ ਸਕਦੇ। ਸਾਨੂੰ ਮਨੋਰੰਜਨ ਦੇ ਨਾਲ ਨਾਲ ਚੰਗੇ ਸੁਨੇਹੇ ਵੀ ਦੇਣੇ ਪੈਣੇ ਆ। ਤੇ ਅੱਜ ਇਸ ਫਿਲਮ ਨੂੰ ਦੇਖ ਕੇ ਅਸੀਂ ਸੱਚੀ, ਸਾਡੇ ਪਰਿਵਾਰ ਦੇ ਬੱਚੇ ਵੀ ਆਏ ਨੇ, ਬੱਚੀਆਂ ਵੀ ਆਈਆਂ, ਬਾਪੂ ਬਜ਼ੁਰਗ ਵੀ ਆ, ਸਾਡੀਆਂ ਮਾਵਾਂ ਭੈਣਾਂ, ਸਾਰਿਆਂ ਨੇ ਰਲ ਕੇ ਅਸੀਂ ਫਿਲਮ ਦੇਖੀ ਆ। ਧੰਨਵਾਦ ਕਰਦੇ ਹਾਂ ਸਾਡੀ ਛੋਟੀ ਭੈਣ ਦਾ, ਸੰਦੀਪ ਸਿੱਧੂ ਦਾ, ਜਿਹਨੇ ਅੱਜ ਇਹ ਆਡੀ ਬੁੱਕ ਕਰਾਈ, ਸਾਨੂੰ ਕਾਲ ਕੀਤੀ, ਕਿਹਾ ਵੀ ਵੀਰੇ, ਤੁਸੀਂ ਪਰਿਵਾਰ ਦੇ ਨਾਲ ਜ਼ਰੂਰ ਇਹ ਮੂਵੀ ਦੇਖੋ, ਵੀ ਮੇਰੀ ਉਮੀਦ ਆ, ਮੇਰੀ ਵਿਸ਼ ਆ ਵੀ ਤੁਸੀਂ ਇਹ ਮੂਵੀ ਨੂੰ ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਦਿਖਾਓ। ਤੇ ਅਸੀਂ ਅੱਗੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਦੇਖੋ ਆਪਾਂ ਹੋਰ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ ਜਿਹਦੇ ਵਿੱਚ ਆਪਾਂ ਨੂੰ ਕੋਈ ਮਾਰ ਧਾੜ ਹੁੰਦੀ ਹੈ, ਕੋਈ ਕਿਸ ਤਰ੍ਹਾਂ। ਇਹ ਮੂਵੀ ਨੂੰ ਸੱਚੀ ਬੱਚਿਆਂ ਨੂੰ ਦਿਖਾਉਣ ਵਾਲੀ, ਪਰਿਵਾਰ ਦੇ ਨਾਲ ਦੇਖਣ ਵਾਲੀ ਫਿਲਮ ਆ, ਜਿੱਥੇ ਤੁਹਾਡੇ ਬੱਚੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੋਣਗੇ ਵੀ ਉਹਨਾਂ ਨੂੰ ਵਾਕਈ ਅੱਜ ਕੁਝ ਚੰਗਾ ਸਿੱਖਣ ਨੂੰ ਮਿਲਿਆ। ਸਾਡੀਆਂ ਧੀਆਂ ਆਈਆਂ ਹੋਈਆਂ ਸਾਡੇ ਨਾਲ, ਕਰੀਬ ਬਾਈ ਤੇਈ ਬੱਚੀਆਂ ਮੇਰੀਆਂ ਬੇਟੀਆਂ ਵਾ ਜਿਹੜੀਆਂ ਸੱਤਵੀਂ, ਅੱਠਵੀਂ, ਦਸਵੀਂ, ਗਿਆਰ੍ਹਵੀਂ ਤੱਕ ਪੜ੍ਹਦੀਆਂ, ਤਾਂ ਉਹਨਾਂ ਬੱਚੀਆਂ ਦੇ ਬਹੁਤ ਸਾਰੇ ਕੁਐਸਚਨ ਸੀਗੇ ਔਰ ਬਹੁਤ ਸਾਰੀਆਂ ਉਹਨਾਂ ਨੇ ਅੱਜ ਮੇਰੇ ਨਾਲ ਗੱਲਾਂ ਦੀ ਸਾਂਝ ਪਾਈ ਵੀ ਪਾਪਾ, ਇਦਾਂ ਵੀ ਹੁੰਦਾ ਸਮਾਜ ਦੇ ਵਿੱਚ, ਇਦਾਂ ਵੀ ਕੋਈ ਲਾਲਚ ਦੇ ਨਾਲ ਕਿਸੇ ਦਾ ਪਰਿਵਾਰ ਤਬਾਹ ਕਰ ਦਿੰਦਾ। ਇੱਕ ਛੋਟਾ ਜੀ ਸਾਡੀ ਇੱਕ ਦੂਸਰੇ ਨੂੰ ਜੱਜ ਕਰਨ ਦੀ ਆਦਤ ਹੈ ਜਿਹੜੀ ਇੱਕ ਅਸੀਂ ਕਿਸੇ ਨੂੰ ਆਪਣੇ ਅੰਦਾਜ਼ੇ ਨਾਲ ਹੀ ਸੋਚ ਲੈਂਦੇ ਹਾਂ ਵੀ ਇਹ ਕੌਣ ਕੀ ਕਰ ਰਿਹਾ, ਤਾਂ ਕਿੱਦਾਂ ਉਹ ਇੱਕ ਪਲ ਦੇ ਵਿੱਚ ਕਿਸੇ ਦੀ ਜ਼ਿੰਦਗੀ ਖਰਾਬ ਕਰ ਦਿੰਦਾ। ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਨੂੰ ਆ ਕੇ ਜਦੋਂ ਤੁਸੀਂ ਦੇਖੋਗੇ, ਤੁਹਾਨੂੰ ਮਹਿਸੂਸ ਹੋਣਗੀਆਂ ਭਾਵਨਾਵਾਂ।
ਤੇ ਅਸੀਂ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ। ਰਾਵੀ ਦੇ ਕੰਢੇ ਭੈਣ ਹੋਣੀ, ਸੰਦੀਪ ਭੈਣ ਖੜੇ, ਸਾਡੇ ਵੀਰ ਜੀ ਹੋਣੀ ਸਾਰੇ, ਤੇ ਵਾਹਿਗੁਰੂ ਕਿਰਪਾ ਕਰਨ ਤੇ ਇਸ ਤਰ੍ਹਾਂ ਦੇ ਕੰਟੈਂਟ ਬਣਦੇ ਰਹਿਣ।
ਠੀਕ ਹੈ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਇਹ ਕਹਿਣਾ ਚਾਹੂੰਗੀ ਜੀ ਵੀ ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ ਰਾਵੀ ਦੇ ਕੰਢੇ। ਪੈਂਤੀ ਸਾਲਾਂ ਬਾਅਦ ਪੰਕਜ ਅੰਕਲ ਨੇ ਵਾਪਸੀ ਕੀਤੀ ਹੈ ਇਸ ਫਿਲਮ ਦੇ ਵਿੱਚ। ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਇਹ ਹੈ। ਦੂਸਰੀ ਗੱਲ ਇਹ ਹੈ ਵੀ ਪੰਜਾਬੀ ਸਿਨੇਮੇ ਨੂੰ ਇੱਕ ਵੱਖਰੀ ਸੇਧ ਦਊਗੀ ਇਹ ਫਿਲਮ, ਕਿਉਂਕਿ ਇੱਕ ਪਰਿਵਾਰਕ ਕਹਾਣੀ ਹੈ, ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਹੈ ਔਰ ਮੈਨੂੰ ਇਹ ਲੱਗਦਾ ਵੀ ਹਰ ਪਰਿਵਾਰ ਦੀ ਕਹਾਣੀ, ਹਰ ਪਿਓ ਤੇ ਹਰ ਧੀ ਦੀ ਕਹਾਣੀ ਹੈ। ਇੱਕ ਵੱਖਰਾ ਸਿਨੇਮਾ ਜਿਹੜਾ ਇਹ ਫਿਲਮ ਲੈ ਕੇ ਆਊਗੀ। ਖਾਸ ਤੁਹਾਨੂੰ ਦੱਸਦਾ ਜੀ, ਇਹ ਰਿਸ਼ਤਿਆਂ ਨੂੰ ਦਰਸਾਊਗੀ, ਰਿਸ਼ਤਿਆਂ ਦੀ ਮਜ਼ਬੂਤੀ ਨੂੰ ਦਰਸਾਊਗੀ ਤੇ ਇੱਕ ਪਰਮਾਤਮਾ ਦੇ ਪ੍ਰਤੀ ਜਿਹੜਾ ਤੁਹਾਡਾ ਵਿਸ਼ਵਾਸ ਹੈ ਉਸ ਚੀਜ਼ ਨੂੰ ਇਹ ਦਰਸਾਊਗੀ। ਔਰ ਇਹ J S R P ਰੂ ਪ੍ਰੋਡਕਸ਼ਨਸ ਦੇ ਬੈਨਰ ਹੇਠ ਬਣੀ ਇਹ ਫਿਲਮ, ਜਿਹਨੂੰ ਪ੍ਰੋਡਿਊਸ ਕੀਤਾ ਹੈ ਜਤਿੰਦਰ ਚੌਹਾਨ ਜੀ ਨੇ ਤੇ ਉਹਨਾਂ ਦੇ ਨਾਲ ਮੈਂ ਆ ਐਜ਼ ਐਨ ਪ੍ਰੋਡਿਊਸਰ ਤੇ ਮੈਂ ਲੀਡ ਕਰ ਰਹੀ ਹਾਂ ਇਸ ਫਿਲਮ ਨੂੰ ਤੇ ਵਧੀਆ ਲੱਗ ਰਿਹਾ। ਪੰਕਜ ਅੰਕਲ ਦੀ ਬੇਟੀ ਦਾ ਕਰੈਕਟਰ ਕਰ ਰਹੀ ਹਾਂ, ਸੋ ਬਹੁਤ ਵਧੀਆ ਲੱਗ ਰਿਹਾ।
ਮੈਮ, ਕਿਹੜਾ ਕਰੈਕਟਰ ਜਿਹੜਾ ਤੁਹਾਨੂੰ ਬਹੁਤ ਪਸੰਦ, ਜਿਹੜਾ ਇਹਦੇ ਵਿੱਚ ਖਾਸ ਸੀ?
ਖਾਸ ਪੰਕਜ ਅੰਕਲ ਜਿਹੜੇ ਸਾਡਾ ਸਾਡਾ ਧੁਰਾ ਨੇ, ਜਿਨ੍ਹਾਂ ਨੇ ਇੱਕ ਪਿਓ ਦਾ ਕਰੈਕਟਰ ਨਿਭਾਇਆ ਔਰ ਉਹਨਾਂ ਨੇ ਸਾਨੂੰ ਉਹ ਪਿਓ ਪਿਓ ਵਾਲੀ ਫੀਲ ਵੀ ਦਿੱਤੀ। ਅਸੀਂ ਇਹਦੇ 'ਚ ਚਾਰ ਕੁੜੀਆਂ, ਸਾਨੂੰ ਲੱਗਦਾ ਵੀ ਇਸ ਤੋਂ ਉੱਪਰ ਗੱਲ ਹੋ ਹੀ ਨਹੀਂ ਸਕਦੀ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹ ਅਪੀਲ ਕਰੂੰਗੀ ਵੀ ਇਹ ਇਸ ਫਿਲਮ ਨੂੰ ਤੁਹਾਡੇ ਪਿਆਰ ਦੀ ਜ਼ਰੂਰਤ ਹੈ। ਇੱਕ ਵੱਖਰਾ ਸਿਨੇਮਾ ਖੜਾ ਹੋਊਗਾ ਜੇ ਤੁਸੀਂ ਆਓਗੇ। ਅਸੀਂ ਆਪਣਾ ਕੰਮ ਕਰਨਾ ਸੀ, ਅਸੀਂ ਕਰਤਾ, ਸੋ ਥੋੜੇ ਸਪੋਰਟ ਦੀ ਲੋੜ ਹੈ। Thank you. ਇਹ ਇਹਦੀ ਸ਼ੂਟਿੰਗ ਜਿਹੜੀ ਹੈ ਬਸੌਲੀ ਦੇ ਵਿੱਚ ਹੋਈ ਜੀ, ਪਠਾਨਕੋਟ ਤੋਂ ਅੱਗੇ ਜਾ ਕੇ। ਅਸੀਂ ਰਾਵੀ ਦੇ ਕੰਢੇ ਤੇ ਜਾ ਕੇ ਇਹਦਾ ਸ਼ੂਟ ਕਰਿਆ, ਉੱਥੇ ਹੀ ਅਸੀਂ ਸੈੱਟ ਲਗਾਇਆ ਸੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਤਾਂ ਲੁਧਿਆਣੇ ਅੱਜ ਆਏ ਹਾਂ ਅਸੀਂ, ਸਾਡੀ ਫਿਲਮ ਰਾਵੀ ਦੇ ਕੰਢੇ ਲੱਗੀ ਹੈ ਤੇ ਜਿੱਥੇ ਤੱਕ ਫਿਲਮ ਦਾ ਸਵਾਲ ਹੈ, ਇਹ ਅਸੀਂ ਆਪਣਾ ਕੰਮ ਕਰ ਚੁੱਕੇ ਹਾਂ ਤੇ ਇਹ ਬਹੁਤ ਲੰਬੇ ਸਮੇਂ ਤੋਂ, ਇੱਕ ਤਕਰੀਬਨ ਪਿਛਲੇ ਇੱਕ ਸਾਲ ਤੋਂ ਇਸ ਫਿਲਮ ਦੇ ਨਾਲ ਜੁੜੇ ਸਾਰੇ ਹਰ ਸਾਰ ਹਰ ਵਿਅਕਤੀ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਅਸੀਂ ਹੁਣ ਸਿਰਫ ਇਹੀ ਗੁਜ਼ਾਰਿਸ਼ ਕਰਾਂਗੇ ਲੁਧਿਆਣਾ ਨਿਵਾਸੀਆਂ ਨੂੰ ਕਿ ਤੁਸੀਂ ਹੁਮ ਹੁਮਾ ਕੇ ਪਹੁੰਚੋ, ਕਿਉਂਕਿ ਇਹ ਫਿਲਮ ਪਰਿਵਾਰਕ ਫਿਲਮ ਹੈ, ਰਿਸ਼ਤਿਆਂ ਦੀ ਕਹਾਣੀ ਹੈ ਔਰ ਆਪਣੇ ਸੱਭਿਆਚਾਰ ਔਰ ਵੈਲਿਊਜ਼ ਦੀ ਗੱਲ ਕਰਦੀ ਹੈ। ਇੱਕ ਪਿਓ ਧੀ ਦੀ ਕਹਾਣੀ ਹੈ, ਧੀਆਂ ਦੇ ਮਾਨ ਸਨਮਾਨ ਦੀ ਕਹਾਣੀ ਹੈ ਔਰ ਇੱਕ ਵਿਲੱਖਣ ਫਿਲਮ ਹੈ। ਇਹ ਕਹਿਣ ਦੀ ਗੱਲ ਨਹੀਂ, ਸਿਰਫ ਵਿਲੱਖਣ ਫਿਲਮ ਹੈ, ਬਹੁਤ ਹੀ ਤਾਜ਼ਗੀ ਭਰਪੂਰ ਫਿਲਮ ਹੈ, ਕਿਉਂਕਿ ਕਿਉਂਕਿ ਰਾਵੀ ਦੇ ਕੰਢੇ ਦਾ, ਔਰ ਜੇ ਰਾਵੀ ਦੇ ਕੰਢੇ ਨਾਂ ਰੱਖਿਆ ਤਾਂ ਕਿਸੇ ਕਾਰਨ ਨਹੀਂ ਰੱਖਿਆ ਗਿਆ, ਕਿਉਂਕਿ ਇਹ ਫਿਲਮ ਰਾਵੀ ਦੇ ਕੰਢੇ ਤੇ ਵਸੇ ਇੱਕ ਪਿੰਡ ਦੀ ਕਹਾਣੀ ਹੈ। ਸੋ ਬਹੁਤ ਖੂਬਸੂਰਤ ਇਹਦੇ ਚ ਲੋਕੇਸ਼ਨਸ ਨੇ, ਜੋ ਜਿੱਥੇ ਚਾਹੀਦਾ ਸੀ ਕੰਮ ਕਰਨਾ ਉੱਥੇ ਹੀ ਕੀਤਾ ਗਿਆ ਤੇ ਇਹਦੇ ਲਈ ਮੈਂ ਮੁਬਾਰਕਬਾਦ ਦਿੰਦਾ ਆਪਣੇ ਪ੍ਰੋਡਿਊਸਰਸ ਨੂੰ, ਮਿਸਟਰ ਜਤਿੰਦਰ ਚੌਹਾਨ ਨੂੰ, ਸੰਦੀਪ ਮੈਮ ਨੂੰ, ਕਿ ਉਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ ਔਰ ਇਸ ਫਿਲਮ ਨੂੰ ਬਣਾਉਣ ਦੇ ਵਿੱਚ। ਇਹ ਫਿਲਮ ਮੈਂ ਦੇ ਆਪਣੀ ਜੀ ਜਾਨ ਲਾਤੀ ਉਹਨਾਂ ਨੇ। ਤੇ ਸਾਡੇ ਜਿਹੜੇ ਇਹਦੀ ਕਹਾਣੀ ਲਿਖੀ ਮਿਸਟਰ ਜਸ ਗਰੇਵਾਲ ਨੇ ਔਰ ਇਸ ਨੂੰ ਡਾਇਰੈਕਟਰ ਕੀਤਾ ਮਿਸਟਰ ਹੈਰੀ ਭੱਟੀ ਨੇ। ਜਿਵੇਂ ਇਹਨਾਂ ਨੇ ਸਭ ਤੋਂ ਪਹਿਲਾਂ ਇਹਨਾਂ ਦੀ ਫਿਲਮ, ਖੈਰ ਫਿਲਮਾਂ ਤੋਂ ਬਹੁਤ ਆਈਆਂ ਨੇ, ਪਰ ਇਹਨਾਂ ਜੋੜੀ ਨੇ ਰੱਬ ਦਾ ਰੇਡੀਓ ਦਿੱਤੀ ਸੀ। ਹੁਣ ਹੈਰੀ ਭੱਟੀ ਕਾਫੀ ਸਾਲਾਂ ਦੇ ਬਾਅਦ ਦੁਬਾਰਾ ਫਿਲਮ ਲੈ ਕੇ ਆਇਆ। ਕਮਾਲ ਦੀ ਫਿਲਮ ਹੈ, ਕਮਾਲ ਦੀ ਨਿਰਦੇਸ਼ਨ ਹੈ ਔਰ ਇਹਦੇ ਵਿੱਚ ਤੀਹ ਸਾਲ ਪੈਂਤੀ ਸਾਲ ਬਾਅਦ ਮਿਸਟਰ ਪੰਕਜ ਕਪੂਰ ਆਏ ਨੇ, ਜਿਨ੍ਹਾਂ ਨੇ ਮਤਲਬ ਪੰਜਾਬ ਮੜੀ ਦਾ ਦੀਵਾ ਤੋਂ ਬਾਅਦ ਹੁਣ ਦੁਬਾਰਾ ਪੰਜਾਬੀ ਫਿਲਮਾਂ ਵੱਲ ਨੂੰ ਉਹਨਾਂ ਨੇ ਆਪਣਾ ਰੁਖ ਕੀਤਾ। ਸੋ ਕਮਾਲ ਦੀ ਕਹਾਣੀ ਹੈ, ਕਮਾਲ ਦੀ ਫਿਲਮ ਹੈ, ਤਾਜ਼ਗੀ ਭਰਪੂਰ ਫਿਲਮ ਹੈ ਔਰ ਇਹ ਪੰਜਾਬੀ ਸਿਨੇਮੇ ਦੇ ਵਿੱਚ ਜਦੋਂ ਸਿਨੇਮੇ ਦੀ ਗੱਲ ਹੋਏਗੀ ਤਾਂ ਇੱਕ ਮਾਈਲਸਟੋਨ ਫਿਲਮ ਸਾਬਤ ਹੋਣੀ ਹੈ, ਇਹਦੀ ਹਮੇਸ਼ਾ ਗੱਲ ਹੋਏਗੀ। ਸੋ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਇਸ ਫਿਲਮ ਨੂੰ ਆਪਣਾ ਪਿਆਰ ਦਿਓ, ਕਿਉਂਕਿ ਅਸੀਂ ਸਾਰੇ ਆਪਣਾ ਕੰਮ ਕਰ ਚੁੱਕੇ ਹਾਂ, ਅਸੀਂ ਆਪਣੀ ਮਿਹਨਤ ਲਾ ਚੁੱਕੇ ਹਾਂ ਤੇ ਇਹ ਹੁਣ ਸਭ ਤੁਹਾਡੇ ਹੱਥ ਹੈ। ਤੁਸੀਂ ਪਲੀਜ਼ ਆਓ ਸਿਨੇਮਿਆਂ ਦੇ ਵਿੱਚ। ਸਭ ਇੱਕ ਹੋਰ ਵੀ ਗੱਲ ਹੈ ਕਿ ਇਹ ਫਿਲਮ ਦੇ ਵਿੱਚ ਪਿਓ ਧੀ ਅਗਰ ਬੈਠ ਕੇ ਇਕੱਠੇ ਦੇਖਣਗੇ ਤਾਂ ਇਹ ਨਹੀਂ ਵੀ ਕਿਸੇ ਦੀ ਅੱਖ ਨੀਵੀਂ ਹੋਏਗੀ, ਇੰਨੀ ਸਾਫ਼ ਸੁਥਰੀ, ਇੰਨੀ ਪਿਆਰੀ ਫਿਲਮ ਹੈ। ਸੋ ਔਰ ਇਹਦੇ ਵਿੱਚ ਮੈਸੇਜ ਬੜੇ ਪਿਆਰੇ ਨੇ, ਕਿਉਂਕਿ ਕਈ ਵਾਰ ਜ਼ਿੰਦਗੀ 'ਚ ਇੱਦਾਂ ਦੀਆਂ ਮੁਸ਼ਕਲਾਂ ਤਾਂ ਆਉਂਦੀਆਂ ਨੇ ਕਿ ਅਸੀਂ ਕਈ ਵਾਰ ਇਹ ਸੋਚਦੇ ਹਾਂ ਵੀ ਯਾਰ ਇਸ ਤੋਂ ਕਿਵੇਂ ਪਾਰ ਪਾਇਆ ਜਾਊਗਾ, ਪਰ ਲੱਗਦਾ ਕਿ ਅਗਰ ਆਪਾਂ ਥੋੜ੍ਹਾ ਜਿਹਾ ਇਨੀਸ਼ੀਏਟਿਵ ਲਈਏ, ਲੌਜੀਕਲੀ ਪਿਆਰ ਦੇ ਨਾਲ, ਡਾਇਲੋਗ ਦੇ ਨਾਲ ਹਰ ਗੱਲ ਹੱਲ ਕੀਤੀ ਜਾ ਸਕਦੀ ਹੈ। ਪਿਆਰੇ ਮੈਸੇਜ ਨੇ ਬਹੁਤ।
ਤੁਹਾਡਾ ਇਸ ਮੂਵੀ ਦੇ ਵਿੱਚ ਕੀ ਕਰੈਕਟਰ ਹੈ?
ਮੈਂ ਇੱਕ ਅਧਿਆਪਕ ਦਾ ਕਰੈਕਟਰ ਕੀਤਾ ਇਸ ਫਿਲਮ ਦੇ ਵਿੱਚ, ਛੋਟਾ ਜਿਹਾ ਕਿਰਦਾਰ ਹੈ ਪਰ ਬਹੁਤ ਮਹੱਤਵਪੂਰਨ ਕਿਰਦਾਰ ਹੈ ਕਿਰਦਾਰ ਹੈ ਇਹਦੇ ਵਿੱਚ। ਸੋ ਮੈਂ ਸਾਰਿਆਂ ਨੂੰ ਫਿਰ ਇੱਕ ਵਾਰ ਇਹ ਗੁਜ਼ਾਰਿਸ਼ ਕਰਦਾ ਕਿ ਫਿਲਮ ਸਿਨੇਮਿਆਂ ਦੇ ਵਿੱਚ ਆਓ, ਪਰਿਵਾਰਾਂ ਸਮੇਤ ਆਓ, ਬੱਚਿਆਂ ਨੂੰ ਲੈ ਕੇ ਆਓ, ਬਹੁਤ ਕੁਝ ਹਾਸਲ ਹੋਏਗਾ ਫਿਲਮ ਦੇਖ ਕੇ। Thank you very much.
ਲੁਧਿਆਣੇ ਵਾਲਿਆਂ ਨੂੰ ਆਹੀ ਕਹਿਣਾ ਚਾਹੂੰਗਾ ਜੀ, ਹੁਣ ਤੁਹਾਡੀ ਅਸੀਂ ਇਹਦਾ ਕੰਮ ਕਰਤਾ, ਹੁਣ ਪਿਆਰ ਤੁਸੀਂ ਦੇਣਾ। ਬਹੁਤ ਸੋਹਣਾ, ਬੜੀ ਮਿਹਨਤ ਨਾਲ, ਬੜੀ ਜਾਨ ਨਾਲ ਅਸੀਂ ਇੱਕ ਸਿਨੇਮਾ ਬਣਾਇਆ ਤੁਹਾਡੇ ਲਈ, ਇੱਕ ਸਮਾਜ ਲਈ। ਤੇ ਜੇ ਤੁਹਾਨੂੰ ਚੰਗੇ ਸਿਨੇਮੇ ਦੀ ਕਦਰ ਹੈ ਤਾਂ ਸਾਨੂੰ ਪਲੀਜ਼ ਸਾਡੀ ਝੋਲੀ ਆਦਾ ਥੋੜ੍ਹਾ ਜਿਹਾ ਪਿਆਰ ਪਾਓ, ਤਾਂ ਕਿ ਅਸੀਂ ਹੋਰ ਤਗੜੇ ਹੋ ਕੇ ਅੱਗੇ ਇੱਦਾਂ ਦੇ ਕਨਸੈਪਟ ਲੈ ਕੇ ਆਈਏ ਤੇ ਤੁਹਾਨੂੰ ਮਾਣ ਹੋਊਗਾ ਇੱਦਾਂ ਦਾ ਸਿਨੇਮਾ ਦੇਖ ਕੇ। ਤੁਸੀਂ ਸਾਰੇ ਪਰਿਵਾਰ ਨਾਲ ਬੈਠ ਕੇ ਦੇਖ ਪਾਓਗੇ, ਕਿਸੇ ਦੀ ਅੱਖ ਨੀਵੀਂ ਨਹੀਂ ਹੋਊਗੀ ਤੇ ਵਾਅਦਾ ਕਰਦੇ ਹਾਂ ਕਿ ਬਹੁਤ ਰੂਹਾਂ ਨੂੰ ਇੱਕ ਖੁਰਾਕ ਮਿਲੂਗੀ ਤੇ ਤੁਸੀਂ ਆਦੀ ਅੰਤਰਾਤਮਾ ਨੂੰ ਪੁੱਛੋਗੇ ਕਿ ਜੋ ਅਸੀਂ ਸਮਾਜ ਵਿੱਚ ਅਸੀਂ ਕਰ ਕੀ ਰਹੇ ਸੀ ਤੇ ਸਾਨੂੰ ਕਰਨਾ ਕੀ ਚਾਹੁੰਦਾ, ਕੀ ਚਾਹੀਦਾ। ਤੇ ਬਸ ਇੱਕ ਰਿਕੁਐਸਟ ਕਰੂੰਗਾ, ਇੱਕ ਬੇਨਤੀ ਹੈ, ਤੁਹਾਡੇ ਥੋੜ੍ਹੇ ਜਿਹੇ ਪਿਆਰ ਦੀ ਲੋੜ ਹੈ, ਕਿਉਂਕਿ ਤੁਹਾਡਾ ਹੌਸਲਾ ਤੁਹਾਡੇ ਲਈ ਅੱਗਾ ਚੰਗਾ ਸਿਨੇਮਾ ਲੈ ਕੇ ਆਊਗਾ। Thank you.
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਅ, ਗੁਰਜੀਤ ਧੋਨਿਆ ਜੀ, ਮੈਂ ਸੁਪਨਿਆਂ ਦੇ ਘਰ ਦਾ ਪੁੱਤ ਹਾਂ ਜੀ।
ਅਜੇ Raavi De Kande ਫਿਲਮ ਦੇਖ ਕੇ ਕਿੱਦਾਂ ਲੱਗੀ ਤੁਹਾਨੂੰ?
ਮੂਵੀ ਬਹੁਤ ਸੋਹਣੀ ਆ ਜੀ, ਬਹੁਤ ਸੋਹਣਾ ਕਨਸੈਪਟ ਆ ਤੇ ਬਹੁਤ ਸੋਹਣਾ ਮੈਸੇਜ ਦੇਣ ਦੀ ਅ, ਕੋਸ਼ਿਸ਼ ਕੀਤੀ ਹੈ ਟੀਮ ਨੇ। ਤੇ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰੂੰਗਾ, ਤੁਸੀਂ ਸਾਰੇ ਜਾਣੇ ਇੱਕ ਵਾਰੀ ਮੂਵੀ ਜ਼ਰੂਰ ਦੇਖਿਓ ਔਰ ਅ, ਮੈਂ ਉਮੀਦ ਕਰਦਾ ਕਿ ਤੁਹਾਨੂੰ ਸੱਚੀ ਬਹੁਤ ਸੋਹਣੀ ਮੂਵੀ ਲੱਗੂਗੀ ਇਹ।
ਕਿੰਨੇ ਚੋਂ ਕਿੰਨੇ ਨੰਬਰ ਦੋਗੇ?
ਮੈਂ ਜੇ ਸੱਚ ਜਾਣਿਓ, ਜੇ ਮੈਂ ਕਨਸੈਪਟ ਵਾਈਜ਼ ਔਰ ਸਾਡੇ ਪੁਰਾਤਨ ਸਮੇਂ ਬਾਰੇ ਹਨਾ ਉਹਨਾਂ ਨੇ ਗੱਲ ਕੀਤੀ ਆ, ਤੇ ਮੈਂ ਦਸ ਚੋਂ ਦਸ ਨੰਬਰ ਦਊਂਗਾ ਜੀ। ਬਹੁਤ ਸੋਹਣਾ ਕਨਸੈਪਟ ਹੈ।